ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਹਾਜ਼ਰ ਆ ਆਪਾਂ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ। ਦੋ ਮੱਝਾਂ ਝੋਟੀਆਂ ਆਪਣੇ ਕੋਲੇ ਆ, ਇੱਕ ਬਿਲਕੁਲ ਤਾਜੀ ਸੂਈ ਅੱਜ ਸਵੇਰ ਦੀ ਨਾੜੂ ਨਾਲ, ਤੇ ਇੱਕ ਹਫ਼ਤੇ ਦੀ ਝੋਟੀ ਕੱਚੀ, ਦੂਸਰਾ ਸੂਆ ਸੂਣ ਵਾਲੀ। ਆਜੋ ਕਰਦੇ ਆਂ ਗੱਲਾਂ ਬਾਤਾਂ, ਕਰਾਉਨੇ ਦਰਸ਼ਨ ਤੁਹਾਨੂੰ। ਬਹੁਤ ਚੰਗੀ ਝੋਟੀ ਆ, ਕਰੋ ਚੈੱਕ। ਸਿੰਗੀ ਸੁੰਗੀ, ਕੱਦ ਕਾਠ ਪੂਰਾ, ਵਜਨ ਵਜਨ ਚੰਗਾ ਝੋਟੀ ਦਾ। ਹਫ਼ਤੇ ਇੱਕ ਦੀ ਕੱਚੀ ਆ। ਵੇਖੋ ਲੇਵਾ ਲੂਵਾ ਚੰਗਾ, ਹਜੇ ਤਾਂ ਬਣਾਉਣਾ ਬਟਨ ਵਾਲਾ ਲੇਵਾ। ਚੱਲ ਪੁੱਤੇ, ਦੇਖੋ ਸੀਲ ਸਾਊ ਬਹੁਤ ਜ਼ਿਆਦੀ। ਚਲੋ ਵਿਰਲਾਂ ਵੁਰਲਾਂ ਵੇਖੋ ਝੋਟੀ ਨੂੰ ਲੱਗੀਆਂ। ਦੂਸਰਾ ਸੂਆ ਸੂਣਾ ਝੋਟੀ ਨੇ, ਹਫ਼ਤੇ ਇੱਕ ਦੀ ਕੱਚੀ, ਚੰਗੀ ਸੀਲ ਸਾਊ ਆ। ਪਹਿਲੇ ਸੂਏ ਮਾਲਕਾਂ ਨੇ ਕਿਹਾ ਵੀ ਬਾਰਾਂ ਕਿਲੋ ਦੁੱਧ ਚੋਇਆ ਸੀ ਇਹਦੇ ਥੱਲੋਂ। ਚੰਗੀ ਆ, ਨਿੱਗਰ ਨੁੱਗਰ ਆ, ਦੁੱਧ ਦੇ ਦੂਗੀ। ਤੇ ਆਜੋ ਤੋਰ ਤੂਰ ਕਰਾਉਣੇ ਤੁਹਾਨੂੰ ਇਹਦੀ ਵੀ ਚੈੱਕ। ਸੱਜਣੋ ਕਰੋ ਤੋਰ ਤੂਰ ਚੈੱਕ ਝੋਟੀ ਦੀ। ਬਹੁਤ ਝੋਟੀ ਚੰਗੀ ਆ, ਕੱਦ ਕਾਠ ਲੇਵੇ ਭਾਂਡੇ ਦੀ ਸਾਫ ਆ, ਵਜਨ ਵੁਜਨ ਪੂਰਾ। ਵੇਖੋ ਹਜੇ ਹਫ਼ਤੇ ਦੀ ਕੱਚੀ ਆ, ਤੁਰਦੀ ਤੁਰਦੀ ਇੱਕ ਵਾਰੀ ਵੇਖੋ, ਕਰੋ ਚੈੱਕ। ਲਿਆਓ ਵੇਖੋ, ਬਹੁਤ ਚੰਗੀ ਝੋਟੀ ਆ। ਲੇਵਾ ਲੂਵਾ ਇੱਥੋਂ ਥਣਾਂ ਦੀ ਕੁਆਲਿਟੀ ਹੈ ਤਾਂ ਕਰਮ ਵਾਲੀ ਨੇ ਲੇਵਾ ਬਣਾਉਣਾ, ਹਫ਼ਤੇ ਇੱਕ ਦੀ ਕੱਚੀ ਆ। ਕਰੋ ਚੈੱਕ, ਵੇਖ ਲਓ ਫੇਰ ਫੜ ਕੇ ਆਈ ਆ। ਵੇਖੋ ਵਿਰਲਾਂ ਵੁਰਲਾਂ ਲੱਗੀਆਂ ਕਰਮ ਵਾਲੀ, ਚਵਾ ਚੂ ਇੱਕ ਨੰਬਰ ਹੈ, ਪੂਰੀ ਰੂੰ ਵਰਗੀ ਪੋਲੀ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਮੁੱਲ ਭਲਾ ਕਰਾ ਲਓ ਲੱਖ ਰੁਪਈਆ ਜਿੰਨਾ ਮਰਜ਼ੀ, ਪਚਾਨਵੇਂ ਹਜ਼ਾਰ ਦੀ ਆਪਾਂ ਹਾਂ ਨਾ ਕਰ ਦਾਂਗੇ। ਜੋ ਵੀ ਸੱਜਣ ਆਪਣੇ ਨਾਲ ਵੀਰ ਭਰਾ ਗੱਲਬਾਤ ਕਰੂਗਾ, ਬਾਕੀ ਮੌਕੇ ਤੇ ਮਾਨ ਤਾਨ ਹੋਰ ਹੋ ਜਾਊਗਾ। ਦੇਖੋ ਇੱਥੋਂ ਲੇਵਾ ਲੂਵਾ ਫਿਰ ਬਟਨ ਬੁਟਨ ਜਾਗਦੇ ਕਿ ਨਹੀਂ ਪੂਰੇ। ਕਰੋ ਚੈੱਕ ਝੋਟੀ ਉੱਤੋਂ ਪਿੱਠ ਪੁੜੇ ਦੀ ਬਹੁਤ ਚੰਗੀ ਆ। ਹਫਤਾ ਦਸ ਦਿਨ ਲੈਂਦੀ ਆ ਝੋਟੀ, ਬਹੁਤ ਚੰਗੀ ਝੋਟੀ ਆ। ਆ ਜਾਓ ਇੱਕ ਦੂਜੀ ਤਾਜੀ ਸੂਈ ਝੋਟੀ ਆ, ਤਾਜੀ ਸੂਈ ਆ, ਤੀਸਰਾ ਸੂਆ ਸੂਈ ਆ, ਅੱਜ ਸੁਬਾਹ ਦੀ ਸੂਈ ਆ ਝੋਟੀ। ਦੇਖੋ ਥਣ ਥੁਣ ਲੱਗਾ ਨੂੰ ਚਵਾ ਚੂ ਕਰਮ ਵਾਲੀ। ਉਹ ਵੀ ਸੁਬਾਹ ਦੀ ਸੂਈ ਆ ਝੋਟੀ, ਤੀਸਰਾ ਸੂਆ ਸੂਈ ਆ। ਤੁਰਦੀ ਤੁਰਦੀ ਕਰੋ ਚੈੱਕ, ਥਣ ਲੇਵਾ ਬਹੁਤ ਲੱਗਾ ਕਰਮ ਵਾਲੀ ਨੂੰ। ਵੇਖੋ ਕਰੋ ਚੈੱਕ, ਕੱਦ ਕਾਠ ਪੂਰਾ ਵੱਡੇ ਕੱਦ ਦੀ ਆ, ਚੰਗੀ ਆ। ਸਿੰਗਲ ਸੁੰਗੋ ਬਹੁਤ ਨਿੱਕਾ ਨਿੱਕਾ ਸਿੰਗ ਲੱਗਾ। ਵੇਖੋ ਤੁਰਦੀ ਦਾ ਲੇਵਾ ਲੂਵਾ, ਤਾਜੀ ਸੂਈ ਆ, ਬੱਚਾ ਮਗਰ ਬੱਚਾ ਕੱਟਾ। ਕਰੋ ਚੈੱਕ, ਚੌਦਾਂ ਤੋਂ ਪੰਦਰਾਂ ਕਿਲੋ ਵਾਲੀ ਝੋਟੀ ਆ, ਤੀਸਰਾ ਸੂਆ ਸੂਈ ਆ, ਬਿਲਕੁਲ ਤਾਜੀ ਸੂਈ ਆ, ਅੱਜ ਸਵੇਰ ਦੀ ਸੂਈ ਆ। ਜੇਰ ਦੀ ਵੀਡੀਓ ਆਪਣੇ ਕੋਲੇ ਸਾਰਾ। ਵੇਖੋ ਥਣ ਥੁਣ ਲੱਗੇ ਕਰਮ ਵਾਲੀ, ਚਵਾ ਜਮਾ ਇੱਕ ਨੰਬਰ। ਵੇਖੋ ਇੱਥੋਂ ਫੇਰ ਕਰੋ ਚੈੱਕ। ਸੁਬਹ ਆਪਾਂ ਚੋਤੀ ਸੀ ਦੋ ਢਾਈ ਕਿਲੋ ਚੋਤਾ ਸੀ ਆ ਕਰਮ ਵਾਲੀ ਨੂੰ। ਆ ਲੇਵੇ ਲੂਵੇ ਵੱਟ ਜੇ ਸਾਰੇ ਕੱਢ ਜਾਂਦੀਆਂ ਜਦੋਂ ਤਿਆਰ ਹੁੰਦੀ ਆ। ਵੇਖੋ ਥਣ ਥੁਣ, ਪਿੱਠ ਪੂੜਾ ਬਹੁਤ ਚੰਗਾ ਲੱਗਾ, ਮਗਰ ਕੱਟਾ। ਕਰੋ ਜੀ ਚਾਰੂ ਚੂਰੂ ਬਹੁਤ ਆ ਕਰਮਾਂ ਵਾਲੀ। ਆਉਂਦੇ ਫੇਰ ਖੁਰਲੀ ਚ ਮੂੰਹ ਕੱਢ ਲਿਆ ਇਹਨੇ। ਇਧਰੋਂ ਵੀ ਕਰੋ, ਥਣ ਥੁਣ ਬਹੁਤ ਚੰਗਾ ਲੱਗਾ। ਲਓ ਵੀ ਆਹ ਦੋ ਆਪਣੇ ਕੋਲ ਸੱਜਣੋ ਝੋਟੀਆਂ, ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ। ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਚੁੱਕੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।